ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi daak ਪੰਜ ਤੇ ਮੈਂ ਅਜੇ ਬਿੱਲਾ। ਗਿਆਰਾਂ ਜੂਨ, ਜੀ ਹਾਂ ਦੋਸਤੋ, ਗਿਆਰਾਂ ਜੂਨ ਨੂੰ ਉਸ ਮਹਾਨ ਕਲਾਕਾਰ ਦਾ ਮੂਸਾ ਮਾਨਸਾ ਦੇ ਵਿੱਚ ਜਨਮ ਹੋਇਆ, ਜਿਸ ਨੂੰ ਕਿ ਅੱਜ ਛੋਟੇ ਤੋਂ ਛੋਟਾ ਬੱਚਾ, ਨੌਜਵਾਨ ਤੇ ਬਜ਼ੁਰਗ ਸਾਰੇ ਹੀ ਸੁਣਦੇ ਨੇ। ਜੀ ਹਾਂ ਦੋਸਤੋ, ਮੈਂ ਗੱਲ ਕਰ ਰਿਹਾ ਸਿੱਧੂ ਮੂਸੇਵਾਲੇ ਦੀ। ਗਿਆਰਾਂ ਜੂਨ ਉੱਨੀ ਸੌ ਤਰਾਨਵੇਂ ਨੂੰ ਮੂਸਾ ਮਾਨਸਾ ਦੇ ਵਿੱਚ ਇਸ ਸਦੀ ਦੇ ਸਭ ਤੋਂ ਮਹਾਨ ਕਲਾਕਾਰ ਦਾ ਜਨਮ ਹੁੰਦਾ ਹੈ। ਜੀ ਹਾਂ ਦੋਸਤੋ, ਮੈਂ ਗੱਲ ਕਰ ਰਿਹਾ ਸ਼ੁਭਦੀਪ ਸਿੰਘ ਸਿੱਧੂ, ਜਿਸ ਦਾ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਆਉਣ ਤੋਂ ਬਾਅਦ ਉਹਨਾਂ ਦਾ ਨਾਮ ਸਿੱਧੂ ਮੂਸੇਵਾਲਾ ਪੈ ਗਿਆ ਸੀ, ਜਿਸ ਦਾ ਕਿ ਅੱਜ ਕੱਲ੍ਹ ਦੇ ਛੋਟੇ ਤੋਂ ਛੋਟੇ ਬੱਚੇ, ਨੌਜਵਾਨ ਤੇ ਬਜ਼ੁਰਗਾਂ ਦੇ ਜ਼ੁਬਾਨ ਦੇ ਉੱਤੇ ਨਾਮ ਪੂਰਾ ਮਸ਼ਹੂਰ ਹੈ। ਜੀ ਹਾਂ ਦੋਸਤੋ, ਦੋ ਹਜ਼ਾਰ ਸੋਲਾਂ ਦੇ ਵਿੱਚ ਆਪਣਾ ਪਹਿਲਾ ਲਿਖਿਆ ਗਈ ਗੀਤ ਲਾਇਸੈਂਸ ਨਿੰਜੇ ਨੂੰ ਦਿੱਤਾ ਤੇ ਉਸ ਗੀਤ ਦੇ ਨਾਲ ਇੰਨੀ ਕੁ ਮਹਾਰਤ ਹਾਸਲ ਹੋਈ ਕਿ ਫਿਰ ਉਹਨਾਂ ਨੇ ਹੌਲੀ-ਹੌਲੀ ਗਾਇਕੀ ਦੇ ਵਿੱਚ ਪੈਰ ਧਰਿਆ। ਕੈਨੇਡਾ ਜਾਣ ਤੋਂ ਬਾਅਦ ਉਹਨਾਂ ਦਾ ਪਹਿਲਾ ਗਾਣਾ ਜੀ ਵੈਗਨ ਗੁਰਲੇਜ਼ ਅਖਤਰ ਦੇ ਨਾਲ ਡਿਊਟ Song ਆਉਂਦਾ ਹੈ ਤੇ ਜੋ ਕਿ ਸੁਪਰ ਡੂਪਰ ਹਿੱਟ ਰਹਿੰਦਾ ਹੈ। ਉਸ ਤੋਂ ਬਾਅਦ ਹੰਬਲ ਮੋਸ਼ਨ ਪਿਕਚਰਸ ਦੇ ਵੱਲੋਂ ਉਹਨਾਂ ਨੂੰ ਲਾਂਚ ਕੀਤਾ ਜਾਂਦਾ ਹੈ ਉਹਨਾਂ ਦੇ ਨਵੇਂ ਗਾਣੇ ਸੋ ਹਾਈ ਦੇ ਨਾਲ। ਸੋ ਹਾਈ ਗਾਣਾ ਅੱਜ ਤੱਕ ਦਾ ਸਿੱਧੂ ਮੂਸੇਵਾਲੇ ਦਾ ਸੁਪਰ ਡੂਪਰ ਹਿੱਟ ਟਰੈਕ ਹੈ, ਜਿਸ ਨੂੰ ਕਿ ਅੱਜ ਕੱਲ੍ਹ ਦੇ ਨੌਜਵਾਨ ਹੁਣ ਵੀ ਸੁਣ ਰਹੇ ਨੇ। ਸਿੱਧੂ ਮੂਸੇਵਾਲੇ ਦਾ ਸੋ ਹਾਈ ਗਾਣਾ ਬਹੁਤ ਹੀ ਸੁਪਰ ਡੂਪਰ ਹਿੱਟ YouTube ਦੇ ਉੱਤੇ ਰਿਹਾ ਤੇ ਉਹਨਾਂ ਨੂੰ ਇਸ ਗਾਣੇ ਦੇ ਨਾਲ ਆਪਣੇ ਕੈਰੀਅਰ ਦੇ ਵਿੱਚ ਬਹੁਤ ਹੀ ਵੱਡੀ ਉਛਾਲ ਮਿਲੀ। ਗਿਆਰਾਂ ਜੂਨ ਨੂੰ ਉਹਨਾਂ ਦੇ ਸਮਰਥਕ, ਸਿੱਧੂ ਮੂਸੇਵਾਲੇ ਦੇ ਫੈਨਸ ਮੂਸਾ ਪਿੰਡ ਦੇ ਵਿੱਚ ਅੱਜ ਵੀ ਕੇਕ ਲੈ ਕੇ ਪਹੁੰਚਦੇ ਨੇ। ਉਹਨਾਂ ਨੇ ਇੱਕ ਕੇਕ ਦੇ ਵੀਡੀਓ ਦੇ ਵਿੱਚ ਕਿਹਾ ਸੀ ਕਿ ਇੰਨੇ ਕੁ ਕੇਕ ਮੇਰੇ ਕੋਲ ਆਉਂਦੇ ਨੇ, ਕਿਤੇ ਮੈਨੂੰ ਬੱਚੇ ਕੇਕਾਂ ਵਾਲਾ ਬਾਬਾ ਨਾ ਕਹਿਣ ਲੱਗ ਜਾਣ। ਬੱਚਿਆਂ ਦੇ ਜ਼ੁਬਾਨ ਦੇ ਉੱਤੇ, ਨੌਜਵਾਨਾਂ ਦੀ ਜ਼ੁਬਾਨ ਦੇ ਉੱਤੇ, ਬਜ਼ੁਰਗਾਂ ਦੀ ਜ਼ੁਬਾਨ ਦੇ ਉੱਤੇ ਇੱਕੋ ਇੱਕ ਜਿਹੜਾ ਨਾਮ ਸਾਨੂੰ ਸੁਣਨ ਨੂੰ ਮਿਲਦਾ ਹੈ, ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲੇ ਨੇ ਕਾਫੀ ਗਾਣੇ ਨੇ ਕੀਤੇ ਕਿ ਉਹਨਾਂ ਵਿੱਚੋਂ ਕਾਫੀ ਗੀਤ ਉਹਨਾਂ ਦੇ ਬਿਲਬੋਰਡ ਤੱਕ ਹਿੱਟ ਰਹੇ। ਉਹਨਾਂ ਦੀ ਐਲਬਮਜ਼ ਆਉਂਦੀਆਂ ਨੇ P B X one, Moose Tape, No Name E P, ਜਿਨ੍ਹਾਂ ਨੂੰ ਦੱਸਣ ਦੀ ਲੋੜ ਨਹੀਂ। ਨੋ ਨੇਮ ਈ ਪੀ ਤਾਂ ਬਿਨਾਂ ਕੋਈ ਪ੍ਰਮੋਸ਼ਨ ਤੋਂ ਆਈ ਤੇ ਸਿੱਧਾ ਬਿਲਬੋਰਡ ਤੇ ਟੱਚ ਕਰ ਗਈ। ਸਿੱਧੂ ਮੂਸੇਵਾਲੇ ਦਾ ਜਨਮ ਦਿਨ ਅੱਜ ਵੀ ਬੜੇ ਸ਼ਾਨ ਤੇ ਠਾਠ ਬਾਠ ਦੇ ਨਾਲ ਮਨਾਇਆ ਜਾਂਦਾ ਹੈ। ਦੁਖਦਾਈ ਘਟਨਾ ਹੈ ਸਾਡੇ ਵਾਸਤੇ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਜੀ ਹਾਂ ਦੋਸਤੋ, ਉਸ ਦਿਨ ਪੂਰੇ ਪੰਜਾਬ ਦੇ ਵਿੱਚ ਬਲੈਕ ਡੇ ਮਨਾਇਆ ਗਿਆ ਸੀਗਾ। ਸਿੱਧੂ ਮੂਸੇਵਾਲੇ ਦੀ ਬਰਸੀ ਦੇ ਉੱਤੇ ਅੱਜ ਵੀ ਬਹੁਤ ਹੀ ਲੋਕ ਪਹੁੰਚਦੇ ਨੇ, ਉਹਨਾਂ ਨੂੰ ਐਡਮਾਇਰ ਕਰਦੇ ਨੇ। ਅੱਜ ਵੀ ਕਾਫੀ ਬੱਚਿਆਂ ਦੇ ਵੱਲੋਂ ਉਹਨਾਂ ਨੂੰ ਕਿਹਾ ਜਾਂਦਾ ਕਿ ਸਾਡਾ ਬਾਈ ਕਿਤੇ ਨਹੀਂ ਗਿਆ, ਉਹ ਸਾਡੇ ਵਿਚਕਾਰ ਹੀ ਰਹਿੰਦਾ ਹੈ। ਸਾਡੇ ਖਾਸ ਪ੍ਰੋਗਰਾਮ ਆਊਟਰੂਟ ਗੇੜੀ ਦੇ ਵਿੱਚ ਜਦੋਂ ਸਿੱਧੂ ਮੂਸੇਵਾਲੇ ਦੇ ਬਾਰੇ ਪੁੱਛਿਆ ਗਿਆ ਤਾਂ ਲੋਕਾਂ ਦਾ, ਬੱਚਿਆਂ ਦਾ ਕੀ ਕਹਿਣਾ ਸੀ, ਆਓ ਸੁਣਾਉਂਦੇ ਹਾਂ। ਫੇਵਰੇਟ ਸਿੰਗਰ ਬਾਰੇ ਦੱਸੋ ਪਹਿਲਾਂ ਤਾਂ ਤੁਸੀਂ।
ਮੂਸੇ ਵਾਲਾ ਵੀਰੇ।
ਮੂਸਾ।
ਹਾਂ ਜੀ ਹਾਂ ਭਾਈ।
ਪਿੱਛੋਂ ਬਈ ਸ਼ਰਟ ਦੇ ਜਾ ਕੇ।
ਭਾਈ ਕੱਟੜ ਫੈਨ ਵੀਰੇ, ਮੈਂ ਆਪਣਾ ਰੋਲ ਮਾਡਲ ਆ।
ਗਾਣੇ ਕਿਹਦੇ ਸੁਣਨੇ ਪਸੰਦ ਕਰਦੇ ਹੋ ਬਾਈ?
ਗਾਣੇ ਵੀਰੇ ਅ, ਦੇਖੋ ਦੋ ਹੀ ਨੇ ਵਧੀਆ ਸਾਡੇ ਉਰੇ, ਇੱਕ ਤਾਂ Sidhu Moosewala ਸੀਗਾ ਹਨਾ, ਚਲੋ ਬਾਈ ਹੁਣ ਨਹੀਂ ਰਿਹਾ, ਬਾਕੀ ਕਰਨ ਔਜਲਾ ਹੈਗਾ।
ਤਾਂ ਦੇਖਿਆ ਦੋਸਤੋ ਕਿ ਕਿੱਦਾਂ Sidhu Moosewala ਅੱਜ ਵੀ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਦੇ ਨੇ। ਨੌਜਵਾਨ ਹੋਣ ਚਾਹੇ ਬਜ਼ੁਰਗ ਹੋਣ, ਬੱਚੇ ਤਾਂ ਉਹਨਾਂ ਦਾ ਕੱਲਾ ਕੱਲਾ ਗੀਤ ਆਪਣੀ ਜ਼ੁਬਾਨ ਦੇ ਉੱਤੇ ਰਟੀ ਬੈਠੇ ਨੇ। ਦੋ ਸੌ ਪਚਾਨਵੇਂ ਗਾਣਾ ਜੋ ਕਿ ਸੁਪਰ ਡੂਪਰ ਹਿੱਟ ਹੈ ਉਹਨਾਂ ਦੀ ਐਲਬਮ ਮੂਸ ਟੇਪ ਦਾ, ਅੱਜ ਵੀ ਲੋਕ ਬਹੁਤ ਹੀ ਜ਼ਿਆਦਾ ਸੁਣਦੇ ਨੇ ਤੇ ਉਸ ਨੂੰ ਗੁਣਗੁਣਾਉਂਦੇ ਨੇ।
ਦੱਸ ਪੁੱਤ ਤੇਰਾ ਐਡ ਡਾਉਨ ਕਾਸ ਤੋਂ, ਚੰਗਾ ਭਲਾ ਸਦਾ ਦੀ ਬੋਣ ਕਾਸ ਤੋਂ, ਆ ਜਿਹੜੇ ਦਰਵਾਜ਼ੇ ਪਿੱਛੇ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ।
ਹੈਡ ਪੁੱਤ ਤੇਰਾ ਪੁੱਤ ਕੌਣ ਕਾਸ ਤੋਂ, ਚੰਗਾ ਭਲਾ ਹੱਸਦਾ ਵੇ ਰੋਣ ਕਾਸ ਤੋਂ।
ਤੇਰਾ ਐਡ ਦੋਣ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੋਨ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਤੱਕੀ ਖੜਿਆ ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ।
ਦੱਸ ਪੁੱਤ ਤੇਰਾ ਐਡ ਡਾਉਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੋਨ ਕਾਸ ਤੋਂ, ਆ ਜਿਹੜੇ ਦਰਵਾਜ਼ੇ ਵਿੱਚ ਬੋਰਡ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ। ਕੁਛ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫਾੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕੰਨਿਆ ਇੱਥੇ ਭੁੱਖੇ ਫੇਮ ਦੇ ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ।
Sidhu Moosewala ਦੀ ਚੜ੍ਹਾਈ ਇਕੱਲੀ ਬਾਲੀਵੁੱਡ ਤੱਕ ਨਹੀਂ ਸੀਮਤ ਸੀ। ਬਾਲੀਵੁੱਡ ਦੇ ਕਾਫੀ ਐਕਟਰ ਉਹਨਾਂ ਨੂੰ ਬਹੁਤ ਜ਼ਿਆਦਾ ਐਡਮਾਇਰ ਕਰਦੇ ਸੀ। ਬਾਲੀਵੁੱਡ ਦੇ ਮਸ਼ਹੂਰ ਐਕਟਰ ਰਣਵੀਰ ਸਿੰਘ, ਵਿੱਕੀ ਕੌਸ਼ਲ ਉਹਨਾਂ ਦੇ ਲਾਈਵ ਦੇ ਵਿੱਚ ਆਉਂਦੇ ਸੀ ਤੇ ਉਹਨਾਂ ਦੇ ਨਾਲ ਲਾਈਵ ਕਮੈਂਟਾਂ ਦੇ ਵਿੱਚ ਗੱਲਬਾਤ ਕਰਦੇ ਸੀਗੇ। ਜੇਕਰ ਤੁਹਾਨੂੰ ਗੱਲ ਹਾਲੀਵੁੱਡ ਦੀ ਦੱਸੀਏ ਤਾਂ ਡਰੇਕ, ਜੋ ਕਿ ਇਸ ਸਦੀ ਦੇ ਮਸ਼ਹੂਰ ਰੈਪਰ ਨੇ, ਉਹ ਵੀ ਸਿੱਧੂ ਮੂਸੇਵਾਲੇ ਨੂੰ ਉਹਨਾਂ ਦੇ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਦੇ ਸੀ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਸੀਗੇ। ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਉੱਤੇ ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਉਹਨਾਂ ਦੀ ਜਸਟਿਸ ਦੇ ਵਾਸਤੇ ਤੁਸੀਂ ਕੀ ਕਰਨਾ ਚਾਹੋਗੇ? ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਸਿੱਧੂ ਮੂਸੇਵਾਲੇ ਦੇ ਗਾਏ ਗਏ ਗੀਤਾਂ ਦੇ ਵਿੱਚ ਤੁਹਾਡਾ ਕਿਹੜਾ ਫੇਵਰੇਟ ਗੀਤ ਆ, ਤੁਸੀਂ ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ। ਤੇ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਉੱਤੇ ਮੈਂ ਤੁਹਾਨੂੰ ਇੱਕ ਅਪੀਲ ਕਰੂੰਗਾ ਕਿ ਜੇਕਰ ਤੁਹਾਡੇ ਵੱਲੋਂ ਉਹਨਾਂ ਦੇ ਵਾਸਤੇ ਇੱਕ ਬੂਟਾ, ਇੱਕ ਦਰਖਤ ਜੇ ਤੁਸੀਂ ਲਾ ਸਕਦੇ ਹੋ ਉਹਨਾਂ ਦੀ ਜਸਟਿਸ ਦੇ ਵਾਸਤੇ, ਉਹਨਾਂ ਦੇ ਵਾਸਤੇ ਸਟੈਂਡ ਕਰ ਸਕਦੇ ਹੋ ਤਾਂ ਜ਼ਰੂਰ ਤੁਸੀਂ ਲਾਓ। ਸਿੱਧੂ ਮੂਸੇਵਾਲੇ ਦੇ ਡੈਡੀ ਸਰਦਾਰ ਬਲਕੌਰ ਸਿੰਘ ਸਿੱਧੂ ਨੇ ਆਪਣੇ ਇੰਸਟਾ ਸਟੋਰੀ ਦੇ ਉੱਤੇ ਸ਼ੇਅਰ ਕੀਤਾ ਕਿ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਜਨਮ ਦਿਨ ਦੇ ਉੱਤੇ ਕੈਂਸਰ ਹਸਪਤਾਲ, ਕੈਂਸਰ ਤੋਂ ਅਵੇਅਰ ਕਰਨ ਦੇ ਵਾਸਤੇ, ਟੈਸਟ ਕਰਾਉਣ ਦੇ ਵਾਸਤੇ ਮੂਸਾ ਮਾਨਸਾ ਦੇ ਵਿੱਚ ਕੈਂਪ ਲਗਾਏ ਜਾਣਗੇ ਆਏ ਜਨਮ ਦਿਨ ਦੇ ਉੱਤੇ। ਸਿੱਧੂ ਮੂਸੇਵਾਲਾ ਆਪਣੇ ਮੰਮੀ ਡੈਡੀ ਦੇ ਬਹੁਤ ਜ਼ਿਆਦਾ ਨਜ਼ਦੀਕ ਸਨ। ਉਹਨਾਂ ਦੀ ਮਾਤਾ ਚਰਨ ਕੌਰ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਨੇ, ਸਰਦਾਰ ਬਲਕੌਰ ਸਿੰਘ ਸਿੱਧੂ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ, ਆਪਣੇ ਮੰਮੀ ਡੈਡੀ ਦੇ ਨਾਲ ਬਹੁਤ ਜ਼ਿਆਦਾ ਨਜ਼ਦੀਕ ਸੀ। ਉਹ ਕਿਤੇ ਨਾ ਕਿਤੇ ਆਪਣੇ ਗਾਣਿਆਂ ਦੇ ਵਿੱਚ ਆਪਣੇ ਮਾਤਾ ਪਿਤਾ ਦੀ ਬਹੁਤ ਜ਼ਿਆਦਾ ਐਡਮਾਇਰ ਕਰਦੇ ਸੀ ਤੇ ਉਹਨਾਂ ਦੀ ਰਿਸਪੈਕਟ ਕਰਦੇ ਸੀ। ਉਹਨਾਂ ਦੇ ਗਾਣਿਆਂ ਤੋਂ ਤੁਸੀਂ ਕੀ ਸਿੱਖਦੇ ਹੋ, ਇਹ ਵੀ ਸਾਨੂੰ ਜ਼ਰੂਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸੋ।
ਉਹਨਾਂ ਦਾ ਕਿਹੜਾ ਗਾਣਾ ਤੁਸੀਂ ਦੇਖਣਾ ਪਸੰਦ ਕਰਦੇ ਹੋ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।